ਉਹ ਕਿਵੇਂ ਆ ਜੋਤ?
ਵਧੀਆ ਬਈ ਬਸ।
ਆ ਕਿਵੇਂ ਲਿਫਾਫਾ ਆਇਆ ਚੱਕੀ ਆਉਣਾ?
ਪੁੱਛ ਹੀ ਨਾ ਬਈ ਯਾਰ।
ਕੀ ਹੋ ਗਿਆ?
ਮੈਂ ਸ਼ਹਿਰ ਗਿਆ ਸੀ ਬਈ।
ਹਾਂ।
ਉੱਥੋਂ ਮੈਂ ਲੈ ਕੇ ਆਂਦੀ ਮਠਿਆਈ।
ਅੱਛਾ।
ਉਹ ਜਦੋਂ ਮੈਂ ਘਰੇ ਆ ਕੇ ਦੇਖੀ, ਉਹਨੂੰ ਲੱਗੀ ਵੀ ਉੱਲੀ। ਹੁਣ ਮੈਂ ਵਾਪਸ ਮੋੜ ਕੇ ਆਉਣਾ ਮਠਿਆਈ।
ਇਹ ਰਿਸ਼ਤੇਦਾਰ ਘਰੇ ਬੈਠੇ ਆ ਤੇ ਤੂੰ ਮਠਿਆਈ ਮੋੜਨ ਜਾਣਾ ਹੁਣ?
ਹਾਂ ਬਈ।
ਤੇ ਤੂੰ ਕਲੰਨਾ ਪਹਿਲੇ ਆਪਣੇ ਪਿੰਡ, ਤੈਨੂੰ ਪਤਾ ਨਹੀਂ ਐਡਾ ਹੋਟਲ ਖੁੱਲਿਆ ਵਾ ਯਾਰ।
ਅੱਛਾ ਬਈ।
ਹਾਂ।
ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਐਡਾ ਟੌਪ ਦਾ ਹਲਵਾਈ ਆ ਬੰਦਾ ਉਹ।
ਅੱਛਾ ਬਈ।
ਹਾਂ, ਤੂੰ ਐਂ ਕਰ, ਆ ਬਾਅਦ ਚ ਮੁੜਿਆ ਹੀ ਤੇ ਤੂੰ ਮੇਰੇ ਨਾਲ ਚੱਲ, ਤੇ ਪੂਰੀ ਟੌਪ ਦੀ ਮਠਿਆਈ ਆ ਉਹਦੇ ਕੋਲੇ। ਜੇ ਤੇਰਾ ਜੀ ਕਰਦਾ ਉਹੋ ਜੀ ਲੈ ਲਈ।
ਠੀਕ ਹੈ ਬਾਈ।
ਹਾਂ, ਆ ਜਾ, ਤੂੰ ਛੱਡ ਖਹਿੜਾ ਇਹਦਾ ਤੇ ਮੇਰੇ ਨਾਲ ਚੱਲ।
ਚਲੋ ਬਾਈ ਫਿਰ।
ਆ ਜਾ।
ਚਲੋ।
ਲੈ ਆ ਜਾ, ਆਹ ਖੁੱਲਿਆ ਆਪਣੇ ਪਿੰਡ ਹੋਟਲ।
ਅੱਛਾ ਬਈ।
ਸੰਦੀਪ sweet house.
ਹਾਂ ਹਾਂ ਬਾਈ।
ਸੀਪਾ ਕਹਿੰਦੇ ਇਹਨੂੰ ਆਪਣੇ ਪਿੰਡ।
ਠੀਕ ਹੈ ਬਾਈ।
ਆ ਜਾ ਉੱਤਰ, ਤੈਨੂੰ ਦਵਾਵਾਂ ਮਠਿਆਈ।
ਚੱਲ ਬਾਈ ਫਿਰ।
ਨਾਲੇ ਖਾ ਕੇ ਵੇਖੀ, ਗੁਣ ਗਾਏਗਾ ਜੇ ਖਾਏਗਾ ਤਾਂ।
ਠੀਕ ਹੈ ਬਾਈ।
ਜਿਹੇ ਜੀ ਮਰਜ਼ੀ ਬਣਾ ਲਈ, ਦੇਸੀ ਘਿਓ ਦੀ ਕਹੇਗਾ ਦੇਸੀ ਘਿਓ ਦੀ ਵੀ ਬਣਾ ਦੂ।
ਅੱਛਾ ਬਾਈ।
ਹਾਂ।
ਠੀਕ ਹੈ, ਮੈਨੂੰ ਤਾਂ ਪਤਾ ਹੀ ਨਹੀਂ ਸੀ ਬਾਈ ਇਸ ਦਾ।
ਆ ਜਾ, ਗੁਰਤੇਜ ਵੀ ਇੱਥੇ ਹੀ ਬੈਠਾ।
ਹੋਰ ਵੀ ਕੀ ਹਾਲ ਚਾਲ ਆ?
ਵਧੀਆ ਬਈ, ਵਧੀਆ। ਹੋਰ ਬਈ?
ਹੋਰ ਬਈ? ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਠੀਕ ਹੈ?
ਇਹ ਮੁੰਡਾ ਚੱਲਿਆ ਸੀਗਾ ਸ਼ਹਿਰ ਤੇ ਮੈਂ ਤੇਰੇ ਕੋਲੇ ਲਿਆਇਆ ਤੇ ਇਹਨੂੰ ਤਾਂ ਪਹਿਲਾਂ ਤਾਂ ਉੱਲੀ ਵਾਲੀ ਮਠਿਆਈ ਦੇਤੀ। ਤੇ ਹੁਣ ਘਰੇ ਰਿਸ਼ਤੇਦਾਰ ਆਏ ਬੈਠੇ ਆ ਤੇ ਹੁਣ ਸ਼ਹਿਰ ਚੱਲਿਆ ਸੀ, ਕਹਿੰਦਾ ਮੈਂ ਸ਼ਹਿਰ ਜਾਊਂਗਾ, ਉੱਥੋਂ ਮੋੜ ਕੇ ਫੇਰ ਆਊਂਗਾ।
ਸ਼ਹਿਰ ਜਾਣ ਦੀ ਕੀ ਲੋੜ ਹੈ? ਆਪਣੇ ਪਿੰਡ ਇੰਨਾ ਵਧੀਆ ਐਡਾ ਤਗੜਾ ਹੋਟਲ ਹੈ, ਜਿਹੋ ਜਿਹਾ ਮਰਜ਼ੀ ਪ੍ਰੋਗਰਾਮ ਲਵਾਓ, ਜਿਹੋ ਜਿਹਾ ਮਰਜ਼ੀ ਸਮਾਨ ਬਣਵਾਓ, ਮੌਕੇ ਤੇ ਤੁਹਾਨੂੰ ਸਮਾਨ ਬਣਾ ਕੇ ਦੇ ਦਿੰਦਾ। ਦੱਸ ਬਈ ਸੰਦੀਪ।
ਹਾਂ ਬਾਈ, ਅੱਧੇ ਘੰਟੇ 'ਚ ਆਰਡਰ ਤਿਆਰ ਕਰੇ ਜਾਂਦੇ ਆ, ਠੀਕ ਹੈ, ਆਪਾਂ ਨੂੰ ਦੱਸ ਸਕਦੇ ਆ।
ਠੀਕ ਹੈ।
ਠੀਕ ਹੈ ਬਾਈ, ਜਦੋਂ ਮਰਜ਼ੀ ਆਪਣੇ ਕੋਲੇ ਆਓ, ਖੋਆ ਕਢਾਓ, ਹੁਣ ਖੋਏ ਦਾ ਚੱਲੀ ਜਾਂਦਾ ਕੰਮ।
ਹਾਂ,
ਠੀਕ ਹੈ। ਮਠਿਆਈ, ਗੁਲਾਬ ਜਾਮਣ, ਰਸਗੁੱਲਾ, ਬਰਫੀ, ਕੁਛ ਮਰਜ਼ੀ ਲੈ ਕੇ ਜਾਓ, ਠੀਕ ਹੈ। ਪਕੌੜੇ ਪਕੂੜੇ ਵੀ ਮੌਕੇ ਤੇ ਕੱਢ ਕੇ ਦਿੰਦੇ ਆ, ਅੱਧੇ ਘੰਟੇ ਦੇ ਵਿੱਚ ਵਿੱਚ ਤਿਆਰ ਕਰਕੇ ਦੇ ਦਿੰਦੇ ਆ ਆਪਾਂ।
ਠੀਕ ਹੈ।
ਠੀਕ ਹੈ ਬਾਈ, ਕੋਈ ਗੱਲ ਨਹੀਂ, ਮਠਿਆਈ ਆਪਾਂ ਮੋੜਿਆ ਹੀ ਬਾਅਦ ਚ, ਆਪਾਂ ਉੱਥੋਂ ਲੈ ਕੇ ਜਾ ਮਠਿਆਈ, ਠੀਕ ਹੈ, ਜਿਹੜਾ ਕੋਈ ਮਰਜ਼ੀ ਲੈ ਕੇ ਜਾਓ, ਵਧੀਆ ਮਠਿਆਈ ਮਿਲੂਗੀ, ਠੀਕ ਹੈ, ਤਾਜ਼ੀ ਮਠਿਆਈ ਮਿਲੇਗੀ।
ਖਾਏਗਾ ਯਾਰ, ਗੁਣ ਗਾਏਗਾ।
ਹਾਂ,
ਰਿਸ਼ਤੇਦਾਰ ਵੀ ਕਹਿਣਗੇ ਵੀ ਉਸੇ ਹਲਵਾਈ ਤੋਂ ਵੀ ਮਠਿਆਈ ਖਾਣੀ ਆ।
ਸੰਦੀਪ ਸਿੰਘ, ਕਿੰਨੀ ਕੁ ਦੂਰ ਤੱਕ ਆਪਾਂ ਪ੍ਰੋਗਰਾਮ ਲਾਇਆ ਹੁੰਦੇ ਆ?
ਪ੍ਰੋਗਰਾਮ ਬਾਈ ਬਾਹਰ ਅੰਦਰ ਤਾਂ ਬਹੁਤ ਦੂਰ ਤੱਕ ਲਾਈ ਦੇ ਆ ਪ੍ਰੋਗਰਾਮ, ਤੇ ਸਾਈਆਂ ਸੂਈਆਂ ਵਧੀਆ ਆਉਂਦੀਆਂ ਮਾਲਕ ਦੀ ਕਿਰਪਾ ਨਾਲ। ਇੱਥੇ ਵੀ ਕੰਮ ਆਪਣਾ ਇੱਕ ਨੰਬਰ ਹੀ ਚੱਲਦਾ ਹੈਗਾ।
ਬਾਕੀ ਜਦੋਂ ਇੱਥੇ ਕੰਮ ਚੱਲੀ ਤਾਂ ਫਿਰ ਬਾਹਰ ਜਾਣ ਦੀ ਤਾਂ ਪੈਂਦੀ ਨਹੀਂ ਲੋੜ।
ਬਾਹਰ ਆਏ ਆ ਜੀ, ਹੁਣ ਬੰਦੇ ਰੱਖੇ ਵੇ ਆਪਣੇ ਆਪ ਦੇ, ਸਾਈਆਂ ਤੇ ਜਾਂਦੇ ਆ ਬੰਦੇ ਕਿ ਉਹਨਾਂ ਨੂੰ ਭੇਜੀਦਾ ਹੈਗਾ।
ਠੀਕ ਹੈ ਜੀ।
ਤੇ ਆਪ ਇੱਥੇ ਕੰਮ ਕਰੀਦਾ, ਜਿਹਦਾ ਕੋਈ ਹੁਣ ਮੰਨ ਕੇ ਚੱਲ ਕੋਈ ਚਾਰ ਰਿਸ਼ਤੇਦਾਰ ਆ ਜਾਣ, ਪਕੌੜੇ ਵੀ ਕਹਿ ਸਕਦੇ ਆ, ਅੱਧੇ ਘੰਟੇ ਦੇ ਵਿੱਚ ਆਪਾਂ ਤਿਆਰ ਕਰਕੇ ਦੇ ਦਿੰਦੇ ਆ ਅਗਲੇ।
ਜਿਵੇਂ ਪਕੌੜਾ, ਬ੍ਰੈਡ, ਪਨੀਰ ਵਾਲਾ,
ਬ੍ਰੈਡ ਪਕੌੜਾ, ਬਰਫੀ, ਹਾਂ, ਜਿਹੜਾ ਕੋਈ ਮਰਜ਼ੀ, ਹਾਂ, ਜਿਹੜੀ ਮਰਜ਼ੀ ਚੀਜ਼ ਕਰੇ।
ਸਾਰੀ ਚੀਜ਼ ਤਿਆਰ ਕਰ ਦਿੰਦਾ।
ਹਾਂ, ਕੋਈ ਵੀ ਕਿਸੇ ਨੇ ਜਲੇਬੀਆਂ ਜਲੂਬੀਆਂ ਕਢਾਉਣੀਆਂ ਹੋਣ, ਕੋਈ ਵੀ ਆ, ਦੇਸੀ ਘਿਓ ਦੀਆਂ ਵੀ ਕੱਢ ਦਿੰਦੇ ਆਪਾਂ, ਤੇ ਜਿਹਨੇ ਕੁਝ ਵੀ ਕਰਾਉਣਾ ਗਾ ਆਪਾਂ ਆਰਡਰ ਤਿਆਰ ਕਰੇ ਜਾਂਦੇ ਆ, ਦੇਸੀ ਘਿਓ 'ਚ ਵੀ ਕਰੇ ਜਾਂਦੇ ਆ।
ਠੀਕ।